ਸਤਿ ਸ਼੍ਰੀ ਅਕਾਲ ਜੀ, First Choice Faridkot ਤੇ ਤੁਹਾਡਾ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਆਪਣਾ WhatsApp number ਹੈ। ਜੋ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ, ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ। ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 4 ਵਜੇ, ਸੰਡੇ ਨੂੰ ਵੀਡੀਓ ਦੀ ਟਾਈਮਿੰਗ ਹੈਗੀ ਹੈ ਮਾਰਨਿੰਗ ਦੇ 11 ਵਜੇ। ਲਓ ਜੀ, ਅੱਜ ਆਪਾਂ Clearance Sale ਤੇ ਸੂਟ ਦੇ ਰਹੇ ਹਾਂ, ਠੀਕ ਹੈ ਜੀ। ਇਹ ਜਿਹੜੇ ਵੀ ਸੂਟ ਨੇ, ਇਹ Clearance Sale ਤੇ ਹੀ ਜਾਣਗੇ। Clearance Sale ਦਾ ਮਤਲਬ ਤੁਸੀਂ ਸਮਝਦੇ ਹੋਵੋਗੇ ਕਿ ਜੋ ਲੱਗਿਆ ਸੀਗਾ ਉਸ ਤੋਂ ਵੀ ਥੱਲੇ, ਕਿ ਕਲੀਅਰ ਹੀ ਕਰਨੇ ਆ, ਜਿਸ ਮੁੱਲ ਤੇ ਮਰਜ਼ੀ ਜਾਣ, ਠੀਕ ਹੈ ਜੀ। ਤੇ ਲਓ ਜੀ, ਹੁਣ ਇਹ ਪਹਿਲਾ ਸੂਟ ਦਿਖਾਉਣੀ ਆ ਤੁਹਾਨੂੰ, ਬਹੁਤ ਹੀ ਜ਼ਿਆਦਾ ਖੂਬਸੂਰਤ ਸੂਟ ਹੈਗਾ। ਲਓ ਵੀ, ਪਹਿਲਾ ਸੂਟ ਦੇਖੋ, ਔਰਗੈਂਜ਼ਾ ਦਾ ਸੂਟ, ਬਹੁਤ ਹੀ ਖੂਬਸੂਰਤ ਜਿਹਾ ਸੂਟ ਹੈਗਾ ਤੇ ਪਿਓਰ ਔਰਗੈਂਜ਼ਾ ਹੁੰਦਾ, ਬਿਲਕੁਲ ਪਤਲਾ। ਆ ਦੇਖੋ, ਬਿਲਕੁਲ ਪਤਲਾ ਵਾਲਾ ਔਰਗੈਂਜ਼ਾ ਹੈਗਾ, ਪਿਓਰ ਦੇ ਵਿੱਚ ਹੈਗਾ। ਵਰਕ ਦੇਖ ਸਕਦੇ ਹੋ ਤੁਸੀਂ। ਲਓ, ਬਹੁਤ ਸੋਹਣਾ ਵਰਕ ਹੋਇਆ ਔਰ ਟਾਈ ਐਂਡ ਡਾਈ ਦੇ ਵਿੱਚ ਸ਼ਰਟ ਮਿਲੂਗਾ ਤੁਹਾਨੂੰ, ਠੀਕ ਹੈ ਜੀ। ਤੇ ਇਹ ਵਾਲਾ ਹੈਗਾ ਇਹਦਾ ਘੇਰਾ, ਘੇਰੇ ਦਾ ਤੁਸੀਂ ਵਰਕ ਦੇਖ ਸਕਦੇ ਹੋ। Hand work plus machine work ਦੋਨੋਂ ਮਿਕਸ ਨੇ ਜੀ ਇਹ। ਬਹੁਤ ਪਿਆਰਾ ਜਿਹਾ ਸੂਟ ਹੈਗਾ। ਬੈਕ ਸਾਈਡ we tie and dye ਰਹੂਗੀ ਇਹਦੀ ਇਸ ਤਰ੍ਹਾਂ ਕਰਕੇ, ਠੀਕ ਹੈ। ਤੇ ਨੈਕਸਟ ਹੈ ਜੀ ਇਹਦੀ ਇਹ ਵਾਲੀ ਸਲਵਾਰ ਰਹੂਗੀ ਸਿਲਕ ਦੀ ਤੇ ਪਿਓਰ ਔਰਗੈਂਜ਼ਾ ਦਾ ਨਾਲ ਰਹੂਗਾ ਜੀ ਦੁਪੱਟਾ, ਔਰ ਦੁਪੱਟਾ ਵੀ ਰਹੂਗਾ ਟਾਈ ਐਂਡ ਡਾਈ ਦੇ ਵਿੱਚ। ਤੇ ਇਹਦੇ ਤੇ ਵੀ ਸਾਰੇ ਤੇ ਕੰਨੀਆਂ ਤੇ ਤੁਹਾਨੂੰ ਵਰਕ ਮਿਲੂਗਾ। ਸੈਂਟਰ ਦੇ ਵਿੱਚ ਫਿਰ ਦੋ ਲਾਈਨਾਂ ਮਿਲਣਗੀਆਂ ਵਰਕ ਦੀਆਂ, ਠੀਕ ਹੈ ਜੀ। ਪੱਲੇ ਬੇਬੀ ਪਿੰਕ ਹੋਣਗੇ ਔਰ ਸੈਂਟਰ ਹੈ ਜਿਹੜਾ ਉਹ ਮਜੰਟਾ ਕਲਰ ਦਾ ਹੋਊਗਾ। ਫੋਰ ਸਾਈਡ ਤੁਹਾਨੂੰ ਇਹ ਵਾਲਾ ਗੋਟਾ ਵੀ ਮਿਲੂਗਾ ਨਾਲ, ਜਰੀ ਦਾ ਵਰਕ ਕੀਤਾ ਹੋਇਆ। ਤੇ ਪ੍ਰਾਈਸ ਅੱਜ ਬਿਲਕੁਲ ਲੈਸ ਤੇ ਜਾ ਰਿਹਾ ਜੀ, 2050 ਦੇ ਵਿੱਚ ਸੂਟ ਆ ਜਾਊਗਾ ਤੁਹਾਡੇ ਕੋਲ, ਸ਼ਿਪਿੰਗ ਜਮਾਂ ਹੀ ਫ੍ਰੀ ਹੋਊਗੀ। ਹੁਣ ਆ ਨੈਕਸਟ ਸੂਟ ਹੈਗਾ ਜਾਰਜਟ ਦੇ ਵਿੱਚ ਹੈ, ਵਿਦ ਦੁਪੱਟਾ ਸੂਟ ਮਿਲੂਗਾ ਔਰ ਮਿੱਟੀ ਦੇ ਭਾਅ ਮਿਲੂਗਾ। ਬਸ ਅੱਜ ਐਂ ਲਾ ਲਓ ਵੀ ਸਾਰੇ ਸੂਟ ਮਿੱਟੀ ਦੇ ਭਾਅ ਹੀ ਨੇ, ਕੋਈ ਸੂਟ ਹੈ ਜਿਹੜਾ ਉਹ ਕੁਛ ਕਮਾ ਨਹੀਂ ਰਿਹਾ ਸਾਡਾ। ਲਓ ਜੀ, ਜਾਰਜਟ ਦੇ ਵਿੱਚ ਸੂਟ ਹੈਗਾ, ਇਹ ਵਾਲਾ ਸੂਟ ਰਹੂਗਾ। ਫਰੰਟ ਤੇ ਤੁਹਾਨੂੰ ਇਹ ਵਾਲਾ ਵਰਕ ਮਿਲੂਗਾ। ਮੈਂ ਹੁਣ ਤੁਹਾਨੂੰ ਇਹਦਾ ਲੈਂਥ ਘੇਰਾ ਨਾਪ ਕੇ ਦੱਸ ਦਿੰਦੀ ਹਾਂ ਕੀ ਹੋਊਗਾ। ਘੇਰਾ ਹੈਗਾ ਜੀ 23.5। ਜੇ ਤੁਸੀਂ ਆਹ ਵਾਲਾ ਘੇਰਾ ਨਾਪਦੇ ਹੋ, ਇਹ ਵੀ ਦੱਸ ਦਿੰਦੀ ਹਾਂ ਤੁਹਾਨੂੰ। ਇਹ ਹੈਗਾ 22 ਤੇ ਇਹ ਵਾਲਾ ਹੈਗਾ ਨੀਚੇ ਵਾਲਾ 23.5। ਤੇ ਲੈਂਥ ਦੇਖ ਲਓ, ਵੈਸੇ ਇਹਦੀ ਲੈਂਥ ਮੈਂ ਤੁਹਾਨੂੰ ਸਮਝਾਉਣੀ ਆ। ਇਹਦੀ ਲੈਂਥ ਹੈਗੀ ਆ 38, ਤਾਂ ਤੁਸੀਂ 39 ਤੱਕ ਲਿਜਾ ਸਕਦੇ ਹੋ। ਪਰ ਅੱਗੇ ਤੁਸੀਂ ਦੇਖੋ ਉੱਪਰੋਂ ਇਹਨਾਂ ਦਾ ਗੈਪ ਹੈ ਜਿਹੜਾ ਬਹੁਤ ਥੋੜਾ, ਇਸ ਕਰਕੇ ਇਹ ਨੈਕ ਤੱਕ ਹੀ ਆਉਣਗੇ। ਜਿਹੜਾ ਗਲਾ ਇਹਦਾ ਇਹ ਉੱਪਰੋਂ ਨਿਕਲਣਾ ਜੀ ਇੱਥੋਂ, ਠੀਕ ਹੈ। ਇਹ ਮੋਢਿਆਂ ਤੱਕ ਨਹੀਂ ਜਾਣੇ, ਇਹ ਨੈਕ ਤੱਕ ਜਾਣੇ ਨੇ, ਤੁਹਾਡੇ ਚੈਸਟ ਏਰੀਆ ਤੱਕ ਜਾਣਗੇ। ਸੋ ਜਿਹੜੀ ਲੈਂਥ ਹੈਗੀ ਆ ਉਹ ਬਹੁਤ ਬਣ ਸਕਦੀ ਹੈ ਤੁਹਾਡੀ, ਤੇ ਜੇ ਘੱਟ ਕਰਨੀ ਹੋਵੇ ਤਾਂ ਉੱਪਰੋਂ ਤੁਸੀਂ ਕੱਟ ਵੀ ਸਕਦੇ ਹੋ, ਕਿਉਂਕਿ ਮੋਢੇ ਆ ਜਿਹੜੇ ਇਹ ਜਗ੍ਹਾ ਬਹੁਤ ਘੱਟ ਹੈ ਤੇ ਚੈਸਟ ਏਰੀਆ ਤੱਕ ਹੀ ਰੱਖੇ ਹੋਏ ਨੇ। ਤੇ ਲਓ ਜੀ, ਅੱਗੇ ਦੇਖੋ ਬਾਜੂ ਇਹਦੀ, ਵਰਕ ਬਹੁਤ ਖੂਬਸੂਰਤ ਹੈ, ਸੌਫਟ ਵਾਲੀ ਜਾਰਜਟ ਮਿਲੂਗੀ ਤੁਹਾਨੂੰ, ਖੁਰਦਰੀ ਵਾਲੀ ਜਾਰਜਟ ਨਹੀਂ ਹੈਗੀ ਇਹ। ਤੇ ਇਹ ਹੈਗਾ ਜੀ ਇਹਦਾ ਬਾਜੂ ਦਾ ਵਰਕ, ਠੀਕ ਹੈ ਜੀ। ਤੇ ਨਾਲ ਹੈ ਦੁਪੱਟਾ, ਦੁਪੱਟੇ ਤੇ ਫੇਰ ਵਰਕ ਮਿਲਣਾ ਹੈ। ਆਹ ਲਓ, ਕੰਨੀਆਂ ਦੇ ਉੱਪਰ ਵਰਕ ਮਿਲੂਗਾ ਇਹ ਵਾਲਾ, ਪੱਲਿਆਂ ਤੇ ਨਹੀਂ ਹੋਊਗਾ। ਦੁਪੱਟਾ ਜਿਹੜਾ ਪੂਰਾ ਚੌੜਾਈ ਦੇ ਵਿੱਚ ਪੂਰਾ ਹੈਗਾ, ਲੰਬਾ ਚੌੜਾ ਪੂਰਾ ਦੁਪੱਟਾ ਹੈਗਾ, ਬਹੁਤ ਸੋਹਣਾ ਸੂਟ ਹੈਗਾ। ਤੇ ਹੁਣ ਤੁਸੀਂ ਇਹਦੀ ਪ੍ਰਾਈਸ ਤੇ ਨਾ ਜਾਇਓ, ਇਹਦੀ ਸ਼ਕਲ ਤੇ ਜਾਇਓ, ਠੀਕ ਹੈ ਜੀ। ਤੇ ਪ੍ਰਾਈਸ ਇਹਦੀ ਹੈਗੀ ਆ ਅੱਜ 1150 ਰੁਪਏ, ਸਿਰਫ 1150, ਦੁਪੱਟੇ ਨਾਲ, ਸ਼ਿਪਿੰਗ ਫ੍ਰੀ। ਲਓ ਜੀ, ਅੱਗੇ ਨਾ ਮੈਂ ਤੁਹਾਨੂੰ ਇਹ ਵਾਲਾ ਸੂਟ ਦਿਖਾਉਣੀ ਆ। ਇਹਨੂੰ ਤੁਸੀਂ ਆਪਣਾ ਹਲਦੀ ਹੁਲਦੀ ਤੇ ਬੜੇ ਵਧੀਆ ਤਰੀਕੇ ਨਾਲ ਵੀਅਰ ਕਰ ਸਕਦੇ ਹੋ। ਕੁੜੀਆਂ ਕਾੜੀਆਂ ਬਹੁਤ ਸੋਹਣੇ ਇਸ ਤਰ੍ਹਾਂ ਦੇ ਸੂਟ ਆ ਜਿਹੜੇ ਉਹ ਬਣਾ ਲੈਂਦੀਆਂ ਨੇ। ਆਹ ਲਓ। ਲਓ ਜੀ, ਸ਼ਿਮਰ ਦਾ ਟੱਚ ਹੈ ਇਹਦੇ ਵਿੱਚ। ਇਹ ਜਿਹੜਾ ਸਟੱਫ ਹੈ ਨਾ, ਇਹਨੂੰ ਵੈਸੇ ਸ਼ਿਮਰ ਜਾਰਜਟ ਕਹਿੰਦੇ ਨੇ, ਪਰ ਇਹ ਜਾਰਜਟ ਵਾਂਗੂ ਹੁੰਦਾ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਨੇੜੇ ਤੋਂ, ਇਹ 'ਚ ਸ਼ਿਮਰ ਦਾ ਟੱਚ ਹੁੰਦਾ, ਪਰ ਸੌਫਟ ਬਹੁਤ ਹੁੰਦਾ, ਚੁਭਨ ਬਿਲਕੁਲ ਹੀ ਨਹੀਂ ਹੁੰਦੀ ਇਹਦੇ ਵਿੱਚ, ਠੀਕ ਹੈ ਜੀ। ਲਸਟਰ ਹੈਗਾ ਇਹਦਾ, ਸ਼ਿਮਰ ਨਹੀਂ ਕਹਿ ਸਕਦੇ ਇਹਨੂੰ, ਲਸਟਰ ਕਹਿ ਸਕਦੇ ਹਾਂ। ਲਸਟਰ ਚੈੱਕ ਕਰ ਸਕਦੇ ਹੋ ਤੁਸੀਂ ਇਹਦਾ। ਤੇ ਇਹਦੀ ਜਿਹੜੀ ਸ਼ਰਟ ਹੈਗੀ ਆ, ਉਹਦੀ ਲੈਂਥ ਨਾਪ ਦਿੰਦੀ ਆ, ਕਿਉਂਕਿ ਇਹ ਬਹੁਤ ਲੰਬੀਆਂ ਸ਼ਰਟਾਂ ਨਹੀਂ ਹੁੰਦੀਆਂ ਇਹ। ਇਸ ਤਰ੍ਹਾਂ ਦੇ ਜਿਹੜੇ ਸਟਾਈਲ ਦੇ ਸੂਟ ਹੁੰਦੇ ਨੇ ਨਾ, ਇਹਨਾਂ ਨਾਲ ਸ਼ਰਟਾਂ ਜਿਹੜੀਆਂ ਉਹ ਬਾਹਲੀਆਂ ਲੰਬੀਆਂ ਨਹੀਂ ਹੁੰਦੀਆਂ। 39 ਐਂਡ ਹਾਫ, 39.5 ਤੱਕ ਵਰਕ ਹੋਇਆ ਹੋਇਆ, 40 ਤੱਕ ਤੁਸੀਂ ਇਹਨੂੰ ਆਰਾਮ ਨਾਲ ਲਿਜਾ ਸਕਦੇ ਹੋ। ਤੇ ਘੇਰਾ ਮੈਂ ਤੁਹਾਨੂੰ ਨਾਪ ਕੇ ਦੱਸ ਦਿੰਦੀ ਹਾਂ। ਲਓ ਜੀ, ਘੇਰਾ ਹੈਗਾ 21, 21 ਘੇਰੇ ਦਾ ਸੂਟ ਹੈ ਜੀ ਇਹ। ਸਾਈਡ ਤੇ ਇਹ ਵਾਲੀ ਬਾਜੂ ਰਹੂਗੀ ਤੇ ਬਾਜੂ ਦੇ ਉੱਪਰ ਬੂਟੀ ਵੀ ਹੈ ਇਸ ਤਰ੍ਹਾਂ, ਠੀਕ ਹੈ। ਔਰ ਸ਼ਰਟ ਦੇ ਫਰੰਟ ਤੇ ਵੀ ਕਾਫੀ ਹੈਵੀ ਬੂਟੀ ਮਿਲ ਰਹੀ ਹੈ ਤੁਹਾਨੂੰ। ਤੇ ਅੱਗੇ ਆਪਾਂ ਦੇਖਦੇ ਹਾਂ, ਸਲਵਾਰ ਹੈ ਜਿਹੜੀ ਉਹ ਪਲੇਨ ਹੋਊਗੀ ਤੇ ਸ਼ਰਟ ਤੇ ਤੁਹਾਨੂੰ ਇਹ ਵਾਲਾ ਵਰਕ ਮਿਲੂਗਾ। ਇਹ ਵਾਲਾ ਸੂਟ ਬਹੁਤ ਹੀ ਲੈਸ ਦੇ ਉੱਪਰ ਮਿਲ ਰਿਹਾ ਤੁਹਾਨੂੰ ਅੱਜ, ਸਿਰਫ ਤੇ ਸਿਰਫ 995 ਦੇ ਵਿੱਚ ਇਹ ਵਾਲਾ ਸੂਟ ਆ ਜਾਊਗਾ ਜੀ, ਸ਼ਿਪਿੰਗ ਫ੍ਰੀ ਹੋਊਗੀ। ਬਸ ਕਲੀਅਰ ਤੁਹਾਨੂੰ ਦੱਸ ਹੀ ਦਿੱਤਾ ਕਿ Clearance Sale ਹੈ ਤੇ ਕਲੀਅਰ ਹੀ ਕਰਨਾ ਹੈਗਾ। ਲਓ ਜੀ, ਇਹ ਨਾ 4 ਮੀਟਰ ਦਾ ਪੀਸ ਹੈ। ਜੇ ਤੁਹਾਡਾ ਸੂਟ ਬਣਦਾ 4 ਮੀਟਰ ਦਾ ਜਾਂ ਕਿਸੇ ਛੋਟੀ ਕੁੜੀ ਦਾ ਬਣਾਉਣਾ ਹੁੰਦਾ, ਤਾਂ ਪੂਰੇ 4 ਮੀਟਰ ਦੇ ਵਿੱਚ ਇਹ ਸਾਰੇ ਚ ਆਹ ਵਾਲੀ ਤੁਹਾਨੂੰ ਬੂਟੀ ਮਿਲੂਗੀ। ਕਲਰ ਦੇਖ ਸਕਦੇ ਹੋ ਤੁਸੀਂ ਬੂਟੀ ਦਾ, ਇੱਕ ਦਾ ਵਾਈਟ ਹੈ, ਇੱਕ ਮਹਿਰੂਨ ਹੈ ਔਰ ਇੱਕ ਹੈਗਾ ਇਹ ਔਰੇਂਜ, ਠੀਕ ਹੈ। ਇਹਨਾਂ ਨਾਲ ਤੁਸੀਂ ਕਲਰਫੁਲ ਜਾਂ ਕੋਈ ਟਾਈ ਐਂਡ ਡਾਈ ਜਾਂ ਹੋਰ ਦੁਪੱਟਾ ਲਾ ਸਕਦੇ ਹੋ। ਬੜਾ ਸੋਹਣਾ ਜਿਹਾ ਸੂਟ ਹੈ ਜਿਹੜਾ ਉਹ ਬਣ ਕੇ ਰੈਡੀ ਹੋ ਜਾਊਗਾ। ਸਾਰੇ 4 ਮੀਟਰ ਦੇ ਵਿੱਚ ਤੁਹਾਨੂੰ ਇਹ ਵਾਲਾ, ਇਹ ਬੂਟੀ ਹੈ ਜਿਹੜੀ ਉਹ ਮਿਲ ਜੂਗੀ, ਠੀਕ ਹੈ ਜੀ। ਇਹ ਸੂਟ ਤੁਹਾਨੂੰ 850 ਦੇ ਵਿੱਚ ਮਿਲ ਜੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਅੱਗੇ ਦੇਖੋ, ਇਹ ਵੀ ਜਾਰਜਟ ਦੇ ਵਿੱਚ ਆਊਗਾ। ਲਓ, ਉਸੇ ਤਰ੍ਹਾਂ ਹੀ ਇਹਦੀ ਲੈਂਥ ਹੋਊਗੀ ਜੋ ਮੈਂ ਪਹਿਲਾਂ ਦੱਸੀ ਸੀ, 39 ਐਂਡ ਹਾਫ, ਤੇ ਘੇਰਾ ਵੀ 21 ਹੋਊਗਾ, 21। ਉਸੇ ਤਰ੍ਹਾਂ ਦਾ ਹੀ ਇਹਦੇ ਤੇ ਵਰਕ ਹੋਇਆ ਹੋਇਆ, ਰੈੱਡ ਕਲਰ ਦਾ ਇਹ ਸੂਟ ਹੈ, ਬੈਕ ਸਾਈਡ ਪਲੇਨ ਹੈ। ਤੇ ਇਹ ਹੈ ਜੀ ਇਹਦੇ ਨਾਲ ਇਹਦੀ ਸਲਵਾਰ ਆ ਲਓ। ਇਹ ਸਲਵਾਰ ਬਣਾਓ, ਪਲਾਜ਼ੋ ਬਣਾਓ, ਇਹ ਤੁਹਾਡੀ ਮਰਜ਼ੀ ਹੈ। 2.5 ਮੀਟਰ ਦਾ ਪੀਸ ਇਹ ਹੋਊਗਾ, 2.5 ਮੀਟਰ ਦਾ ਪੀਸ ਇਹ ਹੋਊਗਾ, ਠੀਕ ਹੈ ਜੀ। ਇਹ ਆਊਗਾ ਜੀ ਤੁਹਾਨੂੰ 1095 ਦੇ ਵਿੱਚ, ਸ਼ਿਪਿੰਗ ਫ੍ਰੀ ਹੋਊਗੀ। ਨੈਕਸਟ ਦੇਖੋ, ਇੱਕ ਨਾ ਫੁਲਕਾਰੀ ਵੀ ਆਪਣੇ ਕੋਲ ਇਹ ਵਾਲੀ ਪਈ ਹੈਗੀ ਆ। ਇਹ ਤੁਸੀਂ ਜੇ ਨਾਲ ਲੈਣੀ ਹੋਈ ਲੈ ਸਕਦੇ ਹੋ। ਜੇ ਤੁਸੀਂ ਇਹ ਨਾਲ ਲਵਾਓਗੇ ਤਾਂ 400 ਰੁਪਈਆ ਆਪਾਂ ਹੋਰ ਐਡ ਕਰ ਦਾਂਗੇ। ਜੇ ਕਿਸੇ ਨੇ ਕੱਲੀ ਫੁਲਕਾਰੀ ਲੈਣੀ ਆ ਤਾਂ 450 ਦੇ ਵਿੱਚ ਮਿਲ ਜੂਗੀ, ਕਿਉਂਕਿ 50 ਰੁਪਈਏ ਫਿਰ ਸ਼ਿਪਿੰਗ ਦੇ ਅਲੱਗ ਹੋ ਜਾਣਗੇ, ਠੀਕ ਹੈ ਜੀ। ਕਿਉਂਕਿ ਇਹ ਨਾ ਸੂਟਾਂ ਨਾਲ ਮੈਚ ਕਰਦੀ ਹੈ, ਜਿਵੇਂ ਇਹਦੇ ਨਾਲ ਬਿਲਕੁਲ ਮੈਚ ਕਰਦੀ ਹੈ ਫੁਲਕਾਰੀ, ਇਹਦੇ ਨਾਲ ਹੀ ਹੈ। ਅਗਰ ਕਿਸੇ ਨੇ ਫੁਲਕਾਰੀ ਨਹੀਂ ਲੈਣੀ ਤਾਂ ਅਲੱਗ ਤੋਂ ਵੀ ਲੈ ਸਕਦੇ ਹੋ। ਤੇ ਲਓ ਜੀ, ਅਗਲਾ ਸੂਟ ਆ ਜਿਹੜਾ ਉਹ ਵੀ ਸੇਮ ਹੀ ਹੈ, ਦਿਖਾ ਰਹੀ ਹਾਂ ਵਿੱਚ। ਅਗਲਾ ਸੂਟ ਆ ਜਿਹੜਾ ਉਹ ਵੀ ਸੇਮ ਹੀ ਹੈ ਜਿਵੇਂ ਤੁਸੀਂ ਪਹਿਲਾਂ ਦੇਖੇ ਨੇ, ਠੀਕ ਹੈ। ਤੇ ਇਹ ਹੈਗਾ 2.5 ਮੀਟਰ ਦਾ ਇਹਦਾ ਸਲਵਾਰ ਦਾ ਪੀਸ, ਜਾਰਜਟ ਦੇ ਵਿੱਚ ਹੀ ਰਹਿਣਗੇ ਤੇ ਪ੍ਰਾਈਸ ਵੀ ਸੇਮ ਰਹੂਗੀ ਇਹਨਾਂ ਦੀ। ਤੇ ਜੇ ਫੁਲਕਾਰੀ ਲਓਗੇ ਤਾਂ ਨਾਲ 400 ਰੁਪਈਆ ਹੋਰ ਐਡ ਕਰ ਲਿਓ ਇਹਦੇ ਵਿੱਚ। ਅਗਲਾ ਮਹਿਰੂਨ, ਇਹ ਇਕੱਲੀ ਫੁਲਕਾਰੀ ਹੈ ਜੀ, ਥੋੜੀ ਜਿਹੀ ਹੈਵੀ ਵਾਲੀ ਫੁਲਕਾਰੀ ਹੈ, ਇਹਦੇ ਪੱਲੇ ਹੈਵੀ ਨੇ। ਆ ਲਓ ਜੀ, ਇਹ ਵਾਲੇ ਇਹਦੇ ਪੱਲੇ ਨੇ ਦੋਨੇ ਪਾਸੇ ਤੇ ਆਹ ਇਹਦੀ ਕੰਨੀ ਹੈ, ਠੀਕ ਹੈ। ਜਾਰਜਟ ਦੇ ਵਿੱਚ ਫੁਲਕਾਰੀ ਹੈਗੀ ਹੈ, ਸੈਂਟਰ ਇਹਦਾ ਪਲੇਨ ਹੈ ਤੇ ਇਹਦੀ ਫਿਨਿਸ਼ਿੰਗ ਵਗੈਰਾ ਜਿਹੜੀ ਉਹ ਕਰਨ ਵਾਲੀ ਹੈ। ਇਹ ਤੁਹਾਨੂੰ 750 ਦੇ ਵਿੱਚ ਕੱਲੀ ਫੁਲਕਾਰੀ ਮਿਲ ਜੂਗੀ, ਵਿੱਚ ਸ਼ਿਪਿੰਗ ਹੋਊਗੀ। ਲਓ ਜੀ, ਉਹ ਸੀਗੇ ਆਪਣੇ ਫੁਲਕਾਰੀਆਂ ਵਾਲੇ ਸੂਟ ਤੇ ਇਹ ਵਾਲਾ ਸੂਟ ਆ ਜਿਹੜਾ, ਲਓ ਇਹ ਵੀ ਬਹੁਤ ਸੋਹਣਾ ਸੂਟ ਹੈ। ਇਹਦਾ ਘੱਗਰਾ ਬਣਾਓ, ਇਹਦਾ ਪਲਾਜ਼ੋ ਬਣਾਓ, ਜੋ ਮਰਜ਼ੀ ਬਣਾਓ। ਇਹ ਕਰੇਪ ਦੇ ਵਿੱਚ ਹੈ, ਨੈਚੁਰਲ ਕਰੇਪ ਦੇ ਵਿੱਚ ਕਾਫੀ ਕਲਰ ਦਾ ਸੂਟ ਹੈ। ਆਹ ਲਓ ਜੀ, ਸਾਰੇ ਜਰੀ ਵਰਕ ਹੋਇਆ, ਵਿਆਹ ਸ਼ਾਦੀਆਂ ਦੇ ਵਿੱਚ ਪਾਉਣ ਵਾਲੇ। ਉੱਚੀ ਜੀ ਸ਼ਰਟ ਦੇ ਨਾਲ ਖੁੱਲਾ ਪਲਾਜ਼ੋ ਬਣਾ ਲਓ ਜਾਂ ਰੇਬ ਪਲਾਜ਼ੋ ਬਣਾ ਲਓ ਜਾਂ ਘੱਗਰਾ ਬਣਾ ਲਓ, ਤੇ ਬਹੁਤ ਵਧੀਆ ਬਣਨਾ ਹੈਗਾ। ਆਹ ਲਓ, 31 ਤੱਕ ਵਰਕ ਹੋਇਆ ਵਿਆ। ਉਸ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਹੈਗਾ ਥੋੜਾ ਬਹੁਤਾ ਵਧਾ ਸਕਦੇ ਹੋ, 32 ਕੁ ਤੱਕ ਲਿਜਾ ਸਕਦੇ ਹੋ। ਲਓ ਜੀ, 22 ਘੇਰਾ ਹੈਗਾ, ਘੇਰਾ ਤਾਂ ਤੁਸੀਂ ਘਟਾ ਵੀ ਸਕਦੇ ਹੋ, ਇਹਦਾ ਕੋਈ ਚੱਕਰ ਨਹੀਂ ਹੈਗਾ ਘੇਰੇ ਦਾ। ਤੇ ਇਹ ਹੈਗੀ ਹੈ ਜੀ ਇਹਦੀ ਬਾਜੂ, ਬਾਜੂ ਤੇ ਵੀ ਹੈਵੀ ਵਰਕ ਹੋਇਆ ਵਾ, ਤਿੰਨ ਤਿੰਨ ਬੂਟੀਆਂ ਪਈਆਂ ਹੋਈਆਂ ਨੇ। ਤੇ ਇਹ ਰਹੂਗਾ ਘੱਗਰਾ, ਘੱਗਰਾ ਪੂਰਾ ਹੈਵੀ ਹੈ। ਹਾਂ ਲਓ, ਉਹ ਮੈਂ ਦੱਸ ਦਿੰਦੀ ਹਾਂ ਕਿੰਨਾ ਸਟੱਫ ਆਊਗਾ ਘੱਗਰੇ ਦਾ। ਸਟੱਫ ਤਾਂ ਜੀ ਸਮਝ ਲਓ 2 ਕੀ ਮੀਟਰ ਹੈ, 2 ਤੋਂ ਉੱਪਰ 4-5 ਉਂਗਲਾਂ ਹੀ ਉੱਪਰ ਨੇ। ਤੇ ਆਹ ਵਾਲਾ ਇਹਦਾ ਡਿਜ਼ਾਈਨ ਹੋਊਗਾ। ਤੇ ਲਓ, ਲਓ ਜੀ, ਠੀਕ ਹੈ। ਵੈਸੇ ਇਹ ਜਿਹੜੀ ਉਹ ਘੱਗਰਾ ਹੁੰਦਾ ਨਾ, ਉਹੀ ਬਣਾਇਆ ਹੋਇਆ ਇਹ। ਤੇ ਲਓ ਜੀ, ਪ੍ਰਾਈਸ ਕੁਛ ਵੀ ਨਹੀਂ ਹੈਗੀ ਅੱਜ ਤਾਂ, ਬਸ ਇਹ ਐਵੇਂ ਵਾਂਗੂ ਹੀ ਜਾ ਰਿਹਾ, ਐਵੇਂ ਵਾਂਗੂ, ਠੀਕ ਹੈ ਜੀ। ਇਹ ਸੂਟ ਸਿਰਫ ਤੇ ਸਿਰਫ 1295 ਦੇ ਵਿੱਚ ਆ ਜਾਣਾ ਤੁਹਾਡੇ ਕੋਲੇ, ਫ੍ਰੀ ਸ਼ਿਪਿੰਗ ਨਾਲ, ਨੈਚੁਰਲ ਕਰੇਪ ਤੇ ਰੈਡੀ ਹੋਇਆ ਹੋਇਆ।
ਅਗਲਾ ਜਾਰਜੱਟ ਦੇ ਵਿੱਚ ਹੈਗਾ। ਇਹ ਡੈਂਟਿੰਗ ਜਾਰਜੱਟ ਹੈ, ਲਾਈਨਾਂ ਵਾਲੀ ਜਾਰਜੱਟ ਹੈ, ਬਹੁਤ ਖੂਬਸੂਰਤ ਜਾਰਜੱਟ ਹੁੰਦੀ ਹੈ ਇਹ। ਆਹ ਵਾਲਾ ਇਹਦਾ ਫਰੰਟ ਹੈ, ਪੈਰਟ ਜਿਹਾ ਕਲਰ ਹੈ, ਇਹ ਫਰੰਟ ਹੈ ਇਹਦਾ। ਜਰੀ ਦਾ ਕੰਮ ਹੋਇਆ ਹੋਇਆ ਇਹਦੇ ਵਿੱਚ ਤੇ ਮਹਿਰੂਨ ਕਲਰ ਦਾ ਇੱਕ ਥ੍ਰੈਡ ਵੀ ਯੂਜ਼ ਕੀਤਾ ਹੋਇਆ, ਬਾਕੀ ਸਿਲਵਰ ਜਰੀ ਯੂਜ਼ ਕੀਤੀ ਹੋਈ ਹੈ ਇਹਦੇ 'ਚ। ਇਹ ਲਓ ਜੀ, ਲੈਂਥ ਹੈਗੀ ਹੈ ਇਹਦੀ 42.5 ਤੇ ਘੇਰਾ ਵੀ ਦੱਸ ਦਿੰਨੀ ਆ ਕਿੰਨਾ ਕੁ ਬਣੂਗਾ ਤੁਹਾਡਾ ਇਹਦਾ। 24-25 ਤੱਕ ਘੇਰਾ ਬਣ ਜੂਗਾ ਜੀ, ਘੱਟ ਜਿੰਨਾ ਮਰਜ਼ੀ ਕਰ ਲਿਓ। ਤੇ ਅੱਗੇ ਹੈ ਇਹਦੀ ਇਹ ਵਾਲੀ ਬਾਜੂ, ਅੰਬੀਆਂ ਜਿਹੀਆਂ ਬਣੀਆਂ ਹੋਈਆਂ ਨੇ ਤੇ ਫਰੰਟ ਤੇ ਵੀ ਦੋ ਤਿੰਨ ਅੰਬੀਆਂ ਦਿੱਤੀਆਂ ਹੋਈਆਂ ਨੇ। ਲਓ, ਠੀਕ ਹੈ, ਤਿੰਨ। ਲਓ ਜੀ, 850 ਦੇ ਵਿੱਚ ਮਿਲ ਜੂਗਾ ਸੂਟ, ਫ੍ਰੀ ਸ਼ਿਪਿੰਗ ਨਾਲ ਆਊਗਾ। ਇਹ ਹੈਗਾ ਲਸਟਰ ਦੇਖੋ ਇਹਦੇ ਵਿੱਚ, ਕੱਪੜੇ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਲੱਗਦਾ ਜੀ ਇਹ ਸੂਟ। ਇਹ 'ਚ ਨਾ ਤੁਹਾਨੂੰ ਸ਼ਿਮਰ ਵਾਂਗੂ ਲੱਗ ਰਿਹਾ, ਪਰ ਸੌਫਟ ਬਹੁਤ ਜ਼ਿਆਦਾ ਹੈ ਕੱਪੜਾ। ਇਹਨੂੰ ਸ਼ਿਮਰ ਜਾਰਜੱਟ ਕਹਿ ਦਿੰਦੇ ਆ ਵੈਸੇ, ਪਰ ਬਹੁਤ ਜ਼ਿਆਦਾ ਸੌਫਟ ਹੈ ਸੂਟ। ਤੇ ਤੁਸੀਂ ਇਹਦਾ ਦੇਖ ਲਓ ਇਹ ਵਾਲਾ ਸ਼ਰਟ ਤੇ ਸੇਮ ਹੀ ਲੈਂਥ ਘੇਰਾ ਰਹੂਗਾ। ਇਹ ਹੈਗੀ ਹੈ ਜੀ ਇਹਦੀ ਬਾਜੂ, ਬਹੁਤ ਪਿਆਰਾ ਸੂਟ ਲੱਗਦਾ ਇਹ। ਇਹਦੇ ਨਾਲ ਸਲਵਾਰ ਹੈ ਜੀ। ਲਓ, ਬਹੁਤ ਖੂਬਸੂਰਤ ਆ। ਹਲਕਾ ਜਿਹਾ ਪਤਾ ਨਹੀਂ ਇਹਨੂੰ ਕੁਝ ਲੱਗਿਆ, ਪਤਾ ਨਹੀਂ ਕੀ ਹੈਗਾ। ਚਲੋ ਜੋ ਵੀ ਹੈ, ਜੇ ਸਲਵਾਰ ਚ ਆ ਜਾਣਾ ਇਹਨੇ ਤਾਂ ਇਹਦਾ ਕੋਈ ਬਾਹਲਾ ਚੱਕਰ ਨਹੀਂ ਹੈਗਾ। ਮਿੱਟੀ ਦੀ ਤਰ੍ਹਾਂ ਲੱਗ ਰਿਹਾ ਇਹ ਤੇ ਬਹੁਤ ਸੋਹਣਾ ਸੂਟ ਹੈ ਜੀ। ਸ਼ਾਦੀਆਂ ਚੱਲ ਰਹੇ ਨੇ ਤੇ ਜਾਗੋ ਜੁਗੋ ਤੇ ਪਾਉਣ ਲਈ ਇਹ ਵਾਲਾ ਸੂਟ ਲੈ ਸਕਦੇ ਹੋ ਤੁਸੀਂ, ਸ਼ਿਪਿੰਗ ਫ੍ਰੀ। ਨੈਕਸਟ ਦੇਖੋ ਅਗਲਾ ਕਲਰ। ਇਹ ਵਾਲਾ ਸੂਟ ਹੈ ਜਿਹੜਾ, ਇਹ ਤੁਹਾਨੂੰ ਇਸ ਤਰ੍ਹਾਂ ਹੀ ਮਿਲ ਜੂਗਾ ਸਾਰਾ। ਹੁਣ ਆਹ ਦੇਖੋ ਤੁਸੀਂ, ਇਹਨੂੰ ਬਣਾ ਲਿਓ ਆਪਣੀ ਸ਼ਰਟ। ਇਹ ਸ਼ਰਟ ਦਾ ਕੱਪੜਾ ਹੈਗਾ ਤੇ ਇਹ ਹੈਗਾ ਜੀ ਪਲੇਨ ਸਲਵਾਰ ਦਾ। ਆਹ ਲਓ, ਇਹ ਸੂਟ ਤੁਹਾਨੂੰ 950 ਦੇ ਵਿੱਚ ਮਿਲ ਜੂਗਾ। ਇਹ ਵਾਲੀ ਸ਼ਰਟ ਤੇ ਇਹ ਵਾਲੀ ਸਲਵਾਰ, ਸਟੱਫ ਸੇਮ ਰਹੂਗਾ ਜੀ ਤੇ ਸ਼ਿਪਿੰਗ ਫ੍ਰੀ ਹੋਊਗੀ ਇਹਦੇ ਤੇ ਵੀ। ਸ਼ਿਪਿੰਗ ਚਾਰਜ ਸਾਡੇ ਬਿਲਕੁਲ ਹੀ ਫ੍ਰੀ ਹੁੰਦੇ ਨੇ, ਕਦੇ ਵੀ ਆਪਾਂ ਐਕਸਟਰਾ ਨਹੀਂ ਲੈਂਦੇ। ਅਗਲਾ ਦੇਖੋ ਇਹ ਵਾਲਾ, ਚਲੋ ਜੋ ਵੀ ਹੈ। ਲਓ ਜੀ, ਇੱਕ ਇਹ ਵਾਲਾ ਸੂਟ ਹੈਗਾ ਤੁਹਾਡੇ ਕੋਲੇ, ਦੇਖਣ ਲਈ ਬਹੁਤ ਪਿਆਰਾ ਹੈਗਾ ਇਹ ਸੂਟ ਔਰ ਸਮਾ ਕੇ ਪਾਉਣ ਲਈ ਤਾਂ ਉਸ ਤੋਂ ਵੀ ਪਿਆਰਾ ਹੈਗਾ। ਇਹ ਹੈਗਾ ਜੀ ਇਹਦਾ ਸਲਵਾਰ ਬਣਾਓ, ਸ਼ਰਾਰਾ ਬਣਾਓ, ਗਰਾਰਾ ਬਣਾਓ, ਜਿਹੜਾ ਕੁਝ ਤੁਹਾਡਾ ਜੀ ਕਰਦਾ ਬਣਾਓ। 2.5-2.5 ਮੀਟਰ ਦੇ ਪੀਸ ਰਹਿਣਗੇ ਤੇ ਪ੍ਰਾਈਸ ਰਹੂਗੀ ਜੀ ਸਿਰਫ ਤੇ ਸਿਰਫ 1250, ਸ਼ਿਪਿੰਗ ਫ੍ਰੀ। ਲਓ ਜੀ, ਅਗਲਾ ਦੇਖੋ, ਇਹ ਮਹਿਰੂਨ ਦੇ ਵਿੱਚ ਹੈ ਸਾਰਾ। ਉਸੇ ਤਰ੍ਹਾਂ ਹੀ ਤੁਹਾਨੂੰ ਇਹ ਵਾਲਾ ਸ਼ਰਟ ਮਿਲੂਗਾ, ਸਟੱਫ ਵੀ ਸੇਮ ਮਿਲੂਗਾ ਔਰ ਲਸ਼ ਲਸ਼ ਕਰਦੇ ਸੂਟ ਨੇ। ਦੇਖੋ ਤੁਸੀਂ, ਸਟੱਫ ਦੇਖੋ ਇਹਦਾ ਕਿੰਨਾ ਪਿਆਰਾ ਲੱਗਦਾ, ਬਹੁਤ ਖੂਬਸੂਰਤ। ਠੀਕ ਹੈ ਜੀ। ਤੇ ਇਹ ਹੈਗੀ ਇਹਦੀ ਸਲਵਾਰ, ਪੂਰੀ ਸਲਵਾਰ ਦੇ ਉੱਪਰ ਤੁਹਾਨੂੰ ਇਹ ਵਾਲਾ ਵਰਕ ਮਿਲੂਗਾ। 1250 ਦੇ ਵਿੱਚ ਸੂਟ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਇਹ ਅੱਜ ਹੀ ਮਿਲ ਰਹੇ ਨੇ, ਇਸ ਤੋਂ ਬਾਅਦ ਨਹੀਂ ਮਿਲਣੇ ਜੀ। ਲਓ, ਅਗਲਾ ਦੇਖੋ, ਇਹ ਵਾਲਾ ਸੂਟ ਹੈ। ਇਹ ਸੈਮੀ ਕਰੇਪ ਤੇ ਬਣਿਆ ਹੋਇਆ ਸੂਟ ਹੈ। ਸੈਮੀ ਕਰੇਪ ਇਹੋ ਜਿਹਾ ਕੱਪੜਾ ਹੁੰਦਾ, ਇਹਨੂੰ ਜਿਵੇਂ ਮਰਜ਼ੀ ਪਾਈ ਧੋਈ ਜਾਓ ਜੀ, ਇਹ ਢੀਠ ਜਿਹਾ ਕੱਪੜਾ ਹੁੰਦਾ ਹੈ। ਠੀਕ ਹੈ।
ਲਓ ਜੀ, ਇਹਦਾ ਘੇਰਾ ਹੈਗਾ 20 ਘੱਟ ਤੋਂ ਘੱਟ, ਤੇ ਜ਼ਿਆਦਾ ਤੋਂ ਜ਼ਿਆਦਾ ਬਣੂਗਾ ਜੀ ਤੁਹਾਡਾ ਇਹ 24, 24 ਤੱਕ ਵੀ ਜਾ ਸਕਦਾ। ਤੇ ਚੌਕ ਵੀ ਕਾਫੀ ਨੇ ਇਹਦੇ, 20.5 ਤੱਕ ਚੌਕ ਹੈਗੇ ਆ। ਤੇ ਕੰਮ ਇੰਨਾ ਕੁ ਸੋਹਣਾ ਹੋਇਆ ਵਿਆ ਇਹਦਾ, ਆਹ ਦੇਖੋ ਤੁਸੀਂ ਵਰਕ ਦੇਖੋ ਇਹਦਾ ਕਿੱਡਾ ਪਿਆਰਾ, ਬਹੁਤ ਹੀ ਸੋਹਣਾ ਜਿਹਾ ਵਰਕ ਹੋਇਆ ਹੋਇਆ ਇਹਦੇ ਤੇ। ਤੇ ਇਹ ਹੈਗਾ ਜੀ ਇਹਦਾ ਰੈੱਡ ਕਲਰ ਹੈ, ਆਹ ਬਾਜੂ ਹੈ। ਅੱਖਾਂ ਨੂੰ ਖਾਣ ਵਾਲਾ ਰੈੱਡ ਨਹੀਂ ਹੈਗਾ, ਬਹੁਤ ਸੋਹਣਾ ਜਿਹਾ ਰੈੱਡ ਹੈ ਇਹ। ਤੇ ਇਹ ਵਾਲਾ ਹੈ ਜੀ ਇਹਦੇ ਨਾਲ ਦੁਪੱਟਾ, ਹਾਫ ਪਿਓਰ ਸ਼ਿਫੋਨ ਦਾ ਦੁਪੱਟਾ ਰੱਖਿਆ ਹੋਇਆ ਜੀ ਆਪਾਂ ਇਹਦੇ ਨਾਲ। ਆਹ ਲਓ, ਠੀਕ ਹੈ ਜੀ, ਹਾਫ ਪਿਓਰ ਸ਼ਿਫੋਨ ਦੇ ਵਿੱਚ ਦੁਪੱਟਾ ਹੈ ਤੇ ਫੋਰ ਸਾਈਡ ਇਹਦੇ ਬੜੀ ਪਿਆਰੀ ਜਿਹੀ ਆਪਾਂ ਲੇਸ ਲਾਈ ਹੋਈ ਹੈ। ਆਹ ਲਓ, 2.5 ਮੀਟਰ ਦਾ ਦੁਪੱਟਾ ਹੋਊਗਾ ਤੇ ਇਹ ਵਾਲੀ ਇਹਦੇ ਨਾਲ ਆਪਾਂ ਲੇਸ ਲਾਈ ਹੋਈ ਹੈ। ਆਹ ਦੇਖੋ ਕਿੰਨੀ ਸੋਹਣੀ ਹੈ, ਠੀਕ ਹੈ ਜੀ। ਤੇ ਇਹ ਵਾਲਾ ਸੂਟ ਆ ਜਾਊਗਾ ਜੀ ਤੁਹਾਡੇ ਕੋਲੇ 1350, ਸ਼ਿਪਿੰਗ ਜਮ੍ਹਾਂ ਫ੍ਰੀ ਹੋਊਗੀ। ਆਹ ਲਓ, ਅਗਲਾ ਦੇਖੋ, ਇਹ ਵੀ ਜਾਰਜੱਟ ਤੇ ਬਣਿਆ ਹੋਇਆ। ਜਾਰਜੱਟ ਵੀ ਕੱਪੜਾ ਐਂ ਵਧੀਆ ਹੁੰਦਾ, ਮਸ਼ੀਨਾਂ 'ਚ ਧੋਈ ਜਾਓ, ਜਿਵੇਂ ਮਰਜ਼ੀ ਧੋਈ ਜਾਓ, ਨਾ ਇਹਦਾ ਰੰਗ ਖਰਾਬ ਹੋਵੇ ਤੇ ਬਸ ਇੱਕ ਵਾਰੀ ਲਾਈਨਿੰਗ ਲਾ ਕੇ ਬਣ ਜਾਂਦਾ, ਸਾਲੋਂ ਸਾਲ ਹੀ ਚੱਲਦਾ ਫਿਰ। ਆਹ ਲਓ ਜੀ, ਇਹ ਵਾਲਾ ਵਰਕ ਹੈ ਇਹਦੇ ਤੇ, ਮਹਿਰੂਨ ਕਲਰ ਹੈਗਾ, ਪ੍ਰੋਪਰ ਮਹਿਰੂਨ ਹੈ ਜੀ ਇਹ। ਆਹ ਲਓ, ਠੀਕ ਹੈ, ਇਹਦੀ ਲੈਂਥ ਨਾਪ ਦਿੰਨੀ ਆ। 46, 46.5 ਲੈਂਥ ਹੈ, ਜਿੰਨੀ ਮਰਜ਼ੀ ਲੈਂਥ ਬਣਾਈ ਜਾਇਓ ਜੀ ਇਹਦੀ ਤੁਸੀਂ, ਉੱਪਰੋਂ ਘੱਟ ਕਰ ਲਿਓ ਜੇ ਘੱਟ ਕਰਨੀ ਹੋਈ ਤਾਂ, ਠੀਕ ਹੈ। ਜੇ ਕਿਸੇ ਭੈਣ ਨੂੰ ਜ਼ਿਆਦਾ ਹੀ ਲੰਬਾ ਚਾਹੀਦਾ ਹੋਇਆ ਤਾਂ ਤੁਸੀਂ ਇਹ ਰੱਖ ਸਕਦੇ ਹੋ। ਇਹ ਵਾਲੀ ਇਹਦੀ ਬਾਜੂ ਹੈਗੀ ਹੈ, ਕਾਫੀ ਵਧੀਆ ਵਰਕ ਹੋਇਆ ਪਿਆ ਬਾਜੂ ਤੇ ਵੀ ਇਹਦਾ, ਬਹੁਤ ਸੋਹਣਾ ਸੂਟ ਹੈ। ਲਓ ਜੀ, ਆਹ ਦੇਖੋ ਇਹਦਾ ਦੁਪੱਟਾ। ਲਓ ਜੀ, ਇਹਦਾ ਨਾ ਬੰਬਰ ਦਾ ਦੁਪੱਟਾ ਹੈ ਜੀ, ਟਾਈ ਐਂਡ ਡਾਈ ਦੇ ਵਿੱਚ ਬੜਾ ਸੋਹਣਾ ਸੂਟ ਹੈ ਇਹ, ਪੂਰਾ ਲੰਬਾ ਚੌੜਾ ਦੁਪੱਟਾ ਆਊਗਾ, ਦੁਪੱਟਾ ਵੀ ਛੋਟਾ ਨਹੀਂ ਆਉਂਦਾ ਤੁਹਾਡੇ ਕੋਲੇ, ਬਹੁਤ ਸੋਹਣਾ ਸੂਟ ਹੈ ਇਹ। ਇਹ ਸੂਟ ਅੱਜ ਤੁਹਾਨੂੰ 1750 ਦੇ ਵਿੱਚ ਮਿਲੂਗਾ ਫ੍ਰੀ ਸ਼ਿਪਿੰਗ ਨਾਲ। ਇਹ ਤੇ 300 ਦਾ ਡਿਸਕਾਊਂਟ ਦੇਤਾ, ਇਸ ਤੋਂ ਵੱਧ ਨਹੀਂ ਆਪਾਂ ਦੇ ਸਕਦੇ, ਨਹੀਂ ਫਿਰ ਮੈਂ ਸਵਾ ਲੈਣਾ। ਲਓ ਜੀ, ਅਗਲਾ ਦੇਖੋ, ਇੰਨਾ ਕੁ ਸੋਹਣਾ ਕਲਰ ਹੈ ਨਾ ਜੀ ਇਹਦਾ ਤੇ ਇੰਨਾ ਸੋਹਣਾ ਵਰਕ ਹੈ, ਦੇਖ ਕੇ ਭੁੱਖ ਲਹਿੰਦੀ ਹੈ। ਆਹ ਲਓ, ਇਹ ਤਾਂ ਕਈ ਬੀਬੀਆਂ ਨੇ ਸਾਨੂੰ ਧੋਖਾ ਦਿੱਤਾ ਹੈ, ਤਾਂ ਪਏ ਨੇ ਇਹ ਸੂਟ। ਕਿਸੇ ਇੱਕ ਬੀਬੀ ਨੇ ਧੋਖਾ ਦਿੱਤਾ, ਚੀਟਿੰਗ ਕੀਤੀ ਤੇ ਆ ਪਏ ਨੇ ਉਹਦੇ ਸੂਟ। ਤੇ ਬਾਅਦ ਚੋਂ ਫੋਨ ਚੱਕਣੋਂ ਹਟ ਗਈ ਆਰਡਰ ਦੇ ਕੇ। ਉਦੋਂ ਅਸੀਂ ਨਾ ਥੋੜ੍ਹਾ ਜਿਹਾ ਨਵਾਂ ਨਵਾਂ ਕੰਮ ਕੀਤਾ ਸੀਗਾ ਤੇ ਹਿਸਾਬ ਨਹੀਂ ਸੀ ਸਾਨੂੰ। ਹੁਣ ਤਾਂ ਅਸੀਂ ਸ਼ੁਰੂ ਹੀ ਨਹੀਂ ਕਰਦੇ ਅਗਲੇ ਦਾ ਕੰਮ ਥੋੜ੍ਹੇ ਬਹੁਤੇ ਐਡਵਾਂਸ ਪੇਮੈਂਟ ਪਵਾਏ ਤੋਂ ਬਿਨਾਂ। ਫਿਰ ਬੀਬੀਆਂ ਕਈ ਚੀਟਿੰਗ ਕਰ ਜਾਂਦੀਆਂ ਨੇ, ਸਾਰੀਆਂ ਨੂੰ ਨਹੀਂ ਮੈਂ ਕਹਿੰਦੀ, ਕੁਛ ਕੁ ਹੁੰਦੀਆਂ ਨੇ ਚੀਟਰ। 44.5 ਹੈਗੀ ਹੈ ਜੀ ਇਹਦੀ ਲੈਂਥ, ਲੈਂਥ ਬਹੁਤ ਹੈ ਇਹਦੀ ਤੇ ਵਰਕ ਵੀ ਬਹੁਤ ਜ਼ਿਆਦਾ ਸੋਹਣਾ ਹੋਇਆ ਪਿਆ। ਚੈੱਕ ਕਰੋ ਤੁਸੀਂ ਵਰਕ ਇਹਦਾ, ਸੈਮੀ ਕਰੇਪ ਦੇ ਉੱਪਰ ਬਣਿਆ ਹੋਇਆ ਤੇ ਵਰਕ ਤਾਂ ਅੱਤ ਵਰਕ ਹੈ ਇਹ। ਆ ਲਓ, ਇਹ ਹੈਗੀ ਇਹਦੀ ਬਾਜੂ, ਬਹੁਤ ਖੂਬਸੂਰਤ ਵਰਕ ਹੈ ਇਹਦੇ ਤੇ। ਇਹ ਆਰਡਰ ਤੇ ਬਣੇ ਹੋਏ ਸੂਟ ਨੇ ਜੀ। ਤੇ ਇਹ ਹੈਗੀ ਇਹਦੀ ਸਲਵਾਰ। ਦੁਪੱਟਾ ਦੇਖੋ, ਬੜੇ ਸ਼ੌਕ ਨਾਲ ਰੈਡੀ ਕਰਵਾਏ ਤੇ ਬੀਬੀ ਰਾਣੀ ਮੁੜ ਕੇ ਹੱਥ ਹੀ ਨਹੀਂ ਆਈ।
ਆ ਲਓ, ਟਾਈ ਐਂਡ ਡਾਈ ਦੇ ਵਿੱਚ ਬਹੁਤ ਪਿਆਰਾ ਹਾਫ ਪਿਓਰ ਸ਼ਿਫੋਨ ਦਾ ਦੁਪੱਟਾ ਜੀ, ਜੋ ਉਹਨਾਂ ਦਾ ਮਤਲਬ ਲਾਈਕਿੰਗ ਸੀਗੀ, ਉਵੇਂ ਸਾਰਾ ਕੁਝ ਕਰਕੇ ਦਿੱਤਾ। ਆ ਲਓ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈਗਾ ਇਹਦੇ ਨਾਲ ਟਾਈ ਐਂਡ ਡਾਈ ਦਾ, ਠੀਕ ਹੈ। ਇਹ ਸੂਟ 1550 ਦੇ ਵਿੱਚ ਆਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਅਗਲਾ ਦੇਖੋ, ਆ ਵੀ ਕਿਸੇ ਬੀਬੀ ਰਾਣੀ ਦਾ, ਇਹ ਵੀ ਕਿਸੇ ਬੀਬੀ ਰਾਣੀ ਦਾ ਚੀਟਰ ਦਾ, ਜਿਹਨੇ ਚੀਟਿੰਗ ਕੀਤੀ ਸੀ ਇਹਨੇ ਵੀ ਸਾਡੇ ਨਾਲ। ਔਰ ਇਹਦੀ ਚੀਟਿੰਗ ਤੋਂ ਅਸੀਂ ਵਾਲ-ਵਾਲ ਬਚ ਗਏ ਸੀ। ਚਲੋ ਕੋਈ ਗੱਲ ਨਹੀਂ, ਸਾਡੇ ਸੂਟ ਸਾਡੇ ਕੋਲੇ ਰਹਿ ਗਏ। ਵੱਡੀ ਚੀਟਿੰਗ ਹੋਣ ਲੱਗੀ ਸੀ ਸਾਡੇ ਨਾਲ। ਆਹ ਲਓ ਜੀ, ਇਹ ਹੈਗਾ ਪੈਚ ਵਰਕ ਔਰ ਇੰਨਾ ਕੁ ਸੋਹਣਾ ਵਰਕ ਹੈ, ਨੇੜੇ ਕਰਕੇ ਦਿਖਾ ਦੇ, ਇੰਨਾ ਕੁ ਸੋਹਣਾ ਵਰਕ ਹੈ ਨਾ, ਦੇਖੋ ਤੁਸੀਂ, ਬਹੁਤਾ ਹੀ ਜ਼ਿਆਦਾ ਸਫਾਈ ਦਾ ਵਰਕ ਹੈ ਜੀ, ਐਂ ਲੱਗਦਾ ਜਿਵੇਂ ਪੇਂਟ ਕੀਤਾ ਹੁੰਦਾ, ਇੰਨੇ ਵਧੀਆ ਵਰਕ ਕਰਾਏ ਹੋਏ ਸੀਗੇ ਇਹ ਸੂਟ। ਔਰ ਕਲਰ ਵੀ ਬੜਾ ਸੋਹਣਾ ਹੈ। ਆਹ ਲਓ, ਇਹ ਹੈਗਾ ਬਾਜੂ ਦਾ, ਇਹ ਪੈਚ ਵਰਕ ਹੋਏ ਹੋਏ ਨੇ, ਪੈਚ ਲਾ ਕੇ ਉਹਦੇ ਉੱਪਰ ਫਿਰ ਬੜੀ ਖੂਬਸੂਰਤ ਕਢਾਈ ਕੀਤੀ ਹੋਈ ਹੈ। ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਇਹ ਸੈਮੀ ਚਨੋਨ ਦਾ ਦੁਪੱਟਾ। ਉਦੋਂ ਤਾਂ ਫਿਰ ਬੀਬੀਆਂ ਕਹਿੰਦੀਆਂ ਨੇ ਦੁਪੱਟਾ ਵੀ ਆਹ ਲਾ ਦਿਓ ਜੀ, ਲੇਸ ਵੀ ਆਹ ਲਾ ਦਿਓ ਜੀ, ਤੇ ਫਿਰ ਜਦੋਂ ਬਿੱਲ ਬਣ ਜਾਂਦਾ ਉਦੋਂ ਬੀਬੀਆਂ ਫੋਨ ਚੱਕਣੋਂ ਹਟ ਜਾਂਦੀਆਂ ਨੇ। ਆਹ ਲਓ ਜੀ, ਫੋਰ ਸਾਈਡ ਇਹਦੇ ਇਹ ਵਾਲਾ ਤੁਹਾਨੂੰ ਟਾਈ ਐਂਡ ਡਾਈ ਮਿਲੂਗੀ ਔਰ ਇਹ ਵਾਲੀ ਤੁਹਾਨੂੰ ਬਹੁਤ ਹੀ ਪਿਆਰੀ ਜਿਹੀ ਲੇਸ ਮਿਲੂਗੀ। ਲਓ, ਜਦੋਂ ਫਿਰ ਆਰਡਰ ਦੇ ਇਸ ਤਰ੍ਹਾਂ ਦੇ ਸੂਟ ਹੁੰਦੇ ਨੇ ਨਾ ਜੀ, ਫਿਰ ਸਾਡੇ ਮਿੱਟੀ ਦੇ ਭਾਅ ਹੀ ਜਾਂਦੇ ਨੇ, ਕਿਉਂਕਿ ਹਰ ਇੱਕ ਦੀ ਪਸੰਦ ਆਪਣੀ ਆਪਣੀ ਹੁੰਦੀ ਹੈ। ਲਓ, ਇੰਨਾ ਕੁ ਪਿਆਰਾ ਸੂਟ ਸੀਗਾ ਇਹ, ਤੇ ਹੁਣ ਇਹ ਬਿਲਕੁਲ ਖਤਮ ਹੋ ਗਿਆ, ਐਂ ਲਾ ਲਓ ਵੀ ਹੁਣ ਇਹ ਖਤਮ ਹੋ ਚੁੱਕਿਆ, ਹੁਣ ਇਹ ਮਿੱਟੀ ਦੇ ਭਾਅ ਹੀ ਜਾ ਰਿਹਾ ਸੀ। ਇਹ ਸੂਟ ਵੀ ਅੱਜ ਤੁਹਾਨੂੰ 1650 ਦੇ ਵਿੱਚ ਮਿਲ ਜੂਗਾ ਫ੍ਰੀ ਸ਼ਿਪਿੰਗ ਨਾਲ। ਇਹ ਘਾਟਾ ਪਾ ਕੇ ਜਾਣ ਵਾਲੇ ਸੂਟ ਹੁੰਦੇ ਨੇ ਜੀ, ਜਦੋਂ ਕੋਈ ਚੀਟਿੰਗ ਕਰ ਜਾਂਦਾ ਸਾਡੇ ਨਾਲ। ਲਓ ਲਓ ਜੀ, ਆਹ ਦੇਖ ਲਓ। ਇਹ ਕਿਵੇਂ ਹੋ ਗਿਆ, ਕਿਵੇਂ ਕੀਤਾ ਪਿਆ? ਲਓ ਜੀ, ਆਹ ਦੇਖੋ ਸੂਟ, ਇਹ ਬਲੈਕ ਸੈਮੀ ਕਰੇਪ ਦਾ ਸੂਟ ਹੈਗਾ। ਲਓ ਜੀ, ਵਰਕ ਦੇਖ ਲਓ ਇਹਦਾ ਨਾ, ਕੋਈ ਚੱਕਰ ਨਹੀਂ ਹੈਗਾ, ਇਹ ਘੇਰਾ ਨਹੀਂ ਹੈਗਾ ਇਹਦਾ, ਘੇਰਾ ਨੀਚੇ ਜਾਊਗਾ ਜੀ ਇਹਦਾ, ਇਹ ਘੇਰੇ ਤੋਂ ਉੱਪਰ ਰਹਿ ਜਾਊਗਾ, ਠੀਕ ਹੈ। ਆਹ ਵਾਲਾ ਵਰਕ ਹੈ ਇਹਦਾ, ਘੇਰਾ ਜਿੰਨਾ ਤੁਸੀਂ ਮਰਜ਼ੀ, ਲੈਂਥ ਮਤਲਬ ਜਿੰਨੀ ਮਰਜ਼ੀ ਬਣਾਈ ਜਾਇਓ, ਇਹਦੇ 'ਚ ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ। ਵਰਕ ਬਹੁਤ ਪਿਆਰਾ ਹੋਇਆ ਹੋਇਆ ਇਹਦੇ ਤੇ ਵੀ, ਬਹੁਤ ਸੋਹਣਾ, ਠੀਕ ਹੈ ਜੀ। ਹੁਣ ਇਹਦੀ ਤੁਹਾਨੂੰ ਮੈਂ ਬਾਜੂ ਦਿਖਾਉਣੀ ਹੈ। ਆਹ ਲਓ, ਇਹ ਹੈਗੀ ਇਹਦੀ ਬਾਜੂ। 995 ਦਾ ਸੂਟ ਆ ਜੀ, ਫ੍ਰੀ ਸ਼ਿਪਿੰਗ ਆ। ਲਓ, ਇਹ ਤਾਂ ਸੀ ਵਰਕ ਵਾਲੇ ਸੂਟ, ਹੁਣ ਮੈਂ ਤੁਹਾਨੂੰ ਦੂਜੇ ਸੂਟ ਦਿਖਾ ਰਹੀ ਹਾਂ। ਆਹ ਲਓ। ਲਓ ਜੀ, ਬਹੁਤ ਸੋਹਣੇ ਸੂਟ ਨੇ, ਇਹ ਵੀ ਕਰੇਪ ਦੇ ਸੂਟ ਨੇ। ਇਹਦੇ ਉੱਪਰ ਨਾ ਬਹੁਤ ਸਾਰੀ ਸਰਵੋਸਕੀ ਭਰ ਭਰ ਲੱਗੀ ਹੋਈ ਆ, ਬਹੁਤ ਪਿਆਰਾ ਲੱਗਦਾ ਇਹ ਸੂਟ। ਤੇ ਕਲਰ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਘੇਰੇ ਤੇ ਫੇਰ ਤੁਹਾਨੂੰ ਇਹ ਵਾਲੀ ਸਰਵੋਸਕੀ ਮਿਲੂਗੀ, ਪਲੱਸ ਇਹ ਤੁਹਾਨੂੰ ਲੇਸ ਮਿਲੂਗੀ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਪਿਆਰਾ ਜਿਹਾ ਸੂਟ ਹੈਗਾ ਇਹ। ਲਓ, ਠੀਕ ਹੈ। ਬੈਕ ਸਾਈਡ ਹੈਗੀ ਹੈ ਜੀ ਇਹਦੀ ਪਲੇਨ ਤੇ ਬਾਜੂ ਹੈ ਜਿਹੜੀ ਉਹ ਸਾਈਡ ਤੋਂ ਨਿਕਲਣੀ ਆ, ਉਹਦੇ ਲਈ ਅਲੱਗ ਸਾਈਡ ਤੋਂ ਇਹ ਵਾਲਾ ਕੱਪੜਾ ਦਿੱਤਾ ਹੋਇਆ। ਲਓ, ਇਹ ਹੈਗਾ ਸਲਵਾਰ ਦਾ ਪੀਸ। ਇਹ ਤਾਂ ਮੈਨੂੰ ਟਾਫਟਾ ਟਾਈਪ ਹੀ ਲੱਗ ਰਿਹਾ ਜੀ, ਟਾਫਟਾ ਦੀ ਸਲਵਾਰ ਹੈ ਤੇ ਹਾਫ ਪਿਓਰ ਸ਼ਿਫੋਨ ਦਾ ਦੁਪੱਟਾ ਹੈਗਾ। ਲਓ ਲਓ ਜੀ, ਫੋਰ ਸਾਈਡ ਇਹਦੇ ਇਹ ਵਾਲੀ ਲੇਸ ਲੱਗੀ ਹੋਈ ਹੈ, ਸਿੱਪੀ ਦਾ ਉੱਪਰ ਵਰਕ ਹੋਇਆ, ਠੀਕ ਹੈ। ਤੇ ਕਲਰ ਬਲੈਕ ਨਹੀਂ ਹੈਗਾ, ਗ੍ਰੇ ਜਿਹਾ ਕਲਰ ਹੈਗਾ। 850 ਦਾ ਸੂਟ ਆ ਜਾਊਗਾ ਜੀ ਫ੍ਰੀ ਸ਼ਿਪਿੰਗ ਨਾਲ। ਲਓ ਜੀ, ਅਗਲਾ ਦੇਖੋ, ਕਾਫੀ ਸ਼ੇਡ, ਉਸੇ ਤਰ੍ਹਾਂ ਹੀ ਇਹ ਦੁਪੱਟਾ ਹਾਫ ਪਿਓਰ ਸ਼ਿਫੋਨ ਦਾ, ਫੋਰ ਸਾਈਡ ਇਹਦੇ ਇਹ ਵਾਲੀ ਲੇਸ ਲੱਗੀ ਹੈ। ਔਰ ਇਹ ਵੈਸੇ ਟਾਫਟਾ ਨਹੀਂ ਹੈਗਾ ਜੀ, ਇਹ ਮੋਟੀ ਜੀ ਕਾਟਨ ਹੈਗੀ ਹੈ, ਟਾਫਟਾ ਨਾ ਕਹੀਏ ਇਹਨੂੰ ਆਪਾਂ। ਨੇੜੇ ਕਰਕੇ ਦਿਖਾਈ। ਇਹ ਟਾਫਟਾ ਨਹੀਂ ਹੈਗਾ, ਇਹ ਥੋੜਾ ਜਿਹਾ ਕਾਟਨ ਹੈਗੀ ਹੈ, ਥੋੜੀ ਥਿੱਕ ਵਾਲੀ, ਮੋਟੀ ਵਾਲੀ। ਤੇ ਇਹ ਹੈ ਜੀ ਇਹਦਾ ਆਹ ਲਓ ਸ਼ਰਟ। ਬਹੁਤ ਪਿਆਰਾ ਲੱਗਦਾ ਸੂਟ ਇਹ, ਕਾਫੀ ਵਧੀਆ ਲੱਗਦਾ ਤੇ ਮੈਂ ਕਾਫੀ ਲੋਕਾਂ ਦੇ ਪਾਏ ਦੇਖੇ ਨੇ, ਕਾਫੀ ਸੋਹਣੇ ਲੱਗਦੇ ਨੇ ਇਹ ਪਾਏ। ਤੇ ਬਾਜੂ ਦਾ ਸਟੱਫ ਹੈ ਜਿਹੜਾ ਉਹ ਅਲੱਗ ਤੋਂ ਰਹੂਗਾ ਤੇ ਪ੍ਰਾਈਸ ਹੈਗੀ ਹੈ 850, ਸ਼ਿਪਿੰਗ ਫ੍ਰੀ। ਅਗਲਾ ਦੇਖੋ, ਇਹ ਵੀ ਗ੍ਰੇ ਜਿਹਾ ਕਲਰ ਹੈਗਾ, ਇਹ ਬਲੂ ਗ੍ਰੇ ਜਿਹਾ ਕਲਰ ਹੈ ਇਹ। ਆਹ ਲਓ ਜੀ, ਇਹ ਸਲਵਾਰ ਹੈ। ਲਓ, ਇਹ ਹੈਗੀ ਸ਼ਰਟ, ਠੀਕ ਹੈ। ਬਹੁਤ ਪਿਆਰੇ ਸੂਟ ਹੈ, ਬਾਜੂ ਦਾ ਸਟੱਫ ਅਲੱਗ ਤੋਂ ਹੈ, ਬੈਕ ਸਾਈਡ ਪਲੇਨ ਹੈ। ਇਹ ਵਾਲਾ ਨਾਲ ਹੈਗਾ ਦੁਪੱਟਾ। ਲਓ ਜੀ, ਅਗਲਾ ਦੇਖੋ, ਕਾਫੀ ਸ਼ੇਡ, ਇਹ ਵਾਲੀ ਸਲਵਾਰ ਹੈ, ਦੁਪੱਟਾ ਸੇਮ ਰਹੂਗਾ, ਸੇਮ ਲੱਗੀ ਹੋਈ ਹੈ ਇਹਦੇ ਲੇਸ। ਤੇ ਆਹ ਲਓ ਜੀ, ਇਹ ਹੈ ਇਹਦਾ ਫਰੰਟ, ਠੀਕ ਹੈ ਜੀ। ਲਓ, ਇਹ ਵੀ 850 ਦੇ ਵਿੱਚ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਾਂਗੇ ਹੋਰ ਵਧੀਆ ਜਿਹੀ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।